ਹੇ ਤੁਹਾਡੇ ਪਿਤਾ ਦਾ ਕੀ ਨਾਮ ਹੈ ਮੇਰੇ ਪਿਤਾ ਦਾ ਨਾਮ ਰਾਮਦਾਸ ਕਿੱਥੇ ਰਹਿੰਦੇ ਤੁਸੀਂ ਪਿੰਡ ਲਾਂਗੜਾ ਰਹਿੰਦਾ ਮੈਂ ਜੀ ਹਾਂ ਤੁਸੀਂ ਕਿੱਥੋਂ ਦੇ ਪੋਟੋ ਕੇ ਆਏ ਹੋ ਮੈਂ ਜੀਐਸਏ ਤੋਂ ਆ ਕੇ ਆਇਆ ਹਾਂ ਅੱਜ ਕੱਲ੍ਹ ਆਇਆ ਹਾਂ ਆਹ ਕੱਲ੍ਹ ਹੀ ਆਇਆ ਅੱਜ ਕੀ ਹੋਇਆ ਸਵੇਰੇ ਕੀ ਹੋਇਆ ਅੱਜ ਸਵੇਰੇ ਨਾ ਮੈਡਿਫਰੈਸ਼ਨਸ ਦੇ ਵਿੱਚ ਸੀਗਾ ਮੈਂ ਮਾਤਾ ਮੇਰੀ ਨਾ ਅੱਧ ਸੁੱਤੀ ਗਈ ਹੁਣ ਪਤਾ ਨਹੀਂ ਲੱਗਾ ਮੈਂ ਕਿ ਵੀ ਮੈਂ ਸ਼ਾਮ ਨੂੰ ਰਾਤ ਨੂੰ ਸ਼ਾਇਦ ਆਜਮਣਾ ਤੇ ਮੈਂ ਆ ਜਾਣਾ ਤੇ ਮੇਰੇ ਸੁੱਤੇ ਮੈਂ ਮੋਟਰਸਾਈਕਲ ਤੇ ਟੱਕਰ ਕਰੀ ਚੱਲ ਗਿਆ ਕੱਚੀ ਵਾਲੀ ਪੱਜਲੀ ਆਇਆ ਫੋਰਟੋਕਲ ਤੋਂ ਉਹ ਕਿੱਥੇ ਗੜ ਸ਼ਰਪ ਆਇਆ ਗੜਸ਼ੰਕਰ ਜੀ ਅੱਛਾ ਉਸ ਤੋਂ ਬਾਅਦ ਫਿਰ ਕਿੱਥੇ ਗਿਆ ਉਸ ਤੋਂ ਬਾਅਦ ਫਿਰ ਮੈਂ ਬੰਗੀ ਮੈਂ ਮਾਮੇ ਹਣਾਂ ਨੂੰ ਮਿਲਣ ਚੱਲ ਗਿਆ ਅੱਛਾ ਫਿਰ ਮੈਂ ਉੱਥੇ ਰੈਸਟ ਕੀਤੀ ਰੈਸਟ ਕਰਕੇ ਫਿਰ ਉਹਦਾ ਵੀ ਗਮਾ ਮਾਮੇ ਹਣਾਂ ਨੂੰ ਮਿਲ ਕੇ ਫਿਰ ਮੈਂ ਕਿਹਾ ਚੱਲ ਮਸੀ ਨੂੰ ਮਿਲਿਆਵਾਂ ਜਾ ਕੇ ਸੈਲੇ ਓਕੇ ਮਸਲੇ ਤੋਂ ਆਇਆ ਮਸਲੇ ਤੋਂ ਆਇਆ ਅਚਕੀਂ ਹੁਰਦਸਿਓ ਕਿ ਤੁਹਾਨੂੰ ਕਿਹੜੇ ਟਰੈਵਲ ਏਜੰਟ ਨੇ ਭੇਜਿਆ ਸੀਗਾ ਬਾਹਰ ਮੈਨੂੰ ਕਿਸੇ ਟਰੈਵਲ ਏਜੰਟ ਨੇ ਨਹੀਂ ਭੇਜਿਆ ਜੀ ਮੈਂ ਆਪਣੇ ਦੇਖੋ ਤੁਹਾਡੇ ਇੱਤੇ ਜੇ ਕਿਸ ਤਰ੍ਹਾਂ ਦਾ ਦਬਾਅ ਹੈ ਸਾਨੂੰ ਦੱਸੋ ਅਸੀਂ ਤੁਹਾਨੂੰ ਨਹੀਂ ਨਹੀਂ ਦਬਾਅ ਕਿਸੇ ਤਰ੍ਹਾਂ ਅਸੀਂ ਤਾਂ ਪ੍ਰਸ਼ਾਸਨ ਤੁਹਾਡੇ ਨਾਲ ਹੈ ਅਸੀਂ ਤੁਹਾਨੂੰ ਤੁਹਾਡੀ ਪੂਰੀ ਮਦਦ ਕਰਾਂਗੇ ਜਿਹੜੇ ਵੀ ਕੋਈ ਟਰੈਵਲ ਏਜੰਟ ਨੇ ਤੁਹਾਡੇ ਨਾਲ ਕੋਈ ਗਲਤ ਗੱਲਬਾਤ ਕੀਤੀ ਹੋਗੀ ਅਸੀਂ ਉਹਦੇ ਖਿਲਾਫ ਲੀਗਲ ਬੰਦੀ ਕਾਰਵਾਈ ਕਰਾਂਗੇ ਤੇ ਤੁਹਾਡੇ ਜੋ ਵੀ ਬੰਦੇ ਪੈਸੇ ਹੈ ਲੀਗਲ ਕਾਰਵਾਈ ਕਰਨ ਤੋਂ ਬਾਅਦ ਤੁਹਾਨੂੰ ਦਵਾਵਾਂਗੇ ਦੱਸੋ ਸਾਨੂੰ ਸਵਾਰੀ ਜੀ ਤੁਹਾਡਾ ਬਹੁਤ ਬਹੁ ਜੀ ਚਲੋ ਜੋ ਮਾਲਕ ਨੂੰ ਮਨਜ਼ੂਰ ਹੋਣਾ ਤਾਂ ਇਹ ਤੁਸੀਂ ਆਪਣੇ ਵੀਜ਼ਾ ਫਾਰਮ ਕਿਦਾਂ ਭਰੇ ਸੀਗੇ ਫਾਰਮ ਤਾਂ ਉਹਨੇ ਨਹੀਂ ਭਰੇ ਸੀਗੇ ਅੱਛਾ ਇਹ ਚ ਕਿਸੇ ਦਾ ਕੋਈ ਕਸੂਰ ਨਹੀਂ ਨਾ ਨਾ ਕਿਸੇ ਦਾ ਕੋਈ ਨਹੀਂ ਮੈਕਸੀਕੋ ਤਾਂ ਕਿੱਦਾਂ ਪਹੁੰਚ ਗਏ ਤੁਸੀਂ ਮੈਕਸੀਕੋ ਉੱਥੇ ਜਦੋਂ ਮੈਂ ਨਾ ਦਵੇ ਸੀਗਾ ਜੀ ਅਸੀਂ ਉਹ ਜਿਹੜਾ ਮੇਰਾ ਵੀਜ਼ਾ ਤੇ ਗਏ ਸੀਗੇ ਜੀ ਉੱਥੇ ਜਦ ਅਸੀਂ ਆਉਂਦੇ ਉੱਥੇ ਨਾ ਟੱਕਰ ਗਿਆ ਬੰਦਾ ਫਰੰਬਰ ਆ ਦੂਜਾ ਫਰੈਂਡ ਜਿਹਾ ਬਣਿਆ ਕਿੱਥੋਂ ਤੇ ਮੈਕਸੀਕੋ ਚ ਨਹੀਂ ਨਹੀਂ ਜਿੰਦ ਗਈ ਅੱਛਾ ਫਿਰ ਉਹਦੇ ਨਾਲ ਜਦੋਂ ਉਹ ਕਹਿੰਦਾ ਮੈਂ ਜਾਣਾ ਮੈਂ ਕਹਿੰਦਾ ਕਿੱਥੇ ਉਹ ਕਹਿੰਦਾ ਮੈਕਸੀਕੋ ਤੇ ਵੀਜ਼ੇ ਮਿਲ ਜਾਂਦੇ ਆ ਅੱਛਾ ਮੈਂ ਕਿਹਾ ਚੱਲ ਮੇਰਾ ਵੀ ਤੋਗਰਾ ਲੈ ਯਾਰ ਫੇ ਅਸੀਂ ਉਹਦੇ ਅਸੀਂ ਜਾ ਕੇ ਦੂਜਾ ਆਭੂ ਦਾ ਵੀ ਤੋਗੜਾ ਵੀ ਜਾ ਹੋ ਗਿਆ ਤੇ ਫਿਰ ਲਾ ਕੇ ਹੁਣ ਆਭੂ ਦਾ ਵੀ ਉਹ ਫਲੈਟ ਮਤਲਬ ਦੂਜੀ ਵਿਤਨਿਮ ਦੀ ਕਹਿੰਦਾ ਹਣੀ ਆ ਵਿਤਨਿਮ ਤੋਂ ਇਹ ਅਸੀਂ ਉਹਨਾਂ ਵਿਤਨਿਮ ਦਾ ਟੂਰਿਸਟ ਵੀਜ਼ਾ ਲਿਆ ਜੀ ਵਿਤਨਿਮ ਤੋਂ ਫੇ ਅਸੀਂ ਵਿਤਨਿਮ ਜਾ ਕੇ ਅਸੀਂ ਫਿਰ ਤੁਹਾਨੂੰ ਜਵਾਨ ਮੈਕਸੀਕੋ ਟੈਕਨੋਲੋਜੀ ਅਸੀਂ ਮੈਕਸੀਕੋ ਪਹੁੰਚ ਗਏ ਅੱਛਾ ਫਫੜੇ ਕਦ ਕਿਸੇ ਉੱਥੇ ਬਾਈ ਬਾਈ ਜਨਵਰੀ ਨੂੰ ਅੱਛਾ ਉੱਥੇ ਦੀ ਫੋਟੋ ਕੀ ਕੱਲ ਆਇਓ ਤੁਸੀਂ ਹੈਨਾ ਕੱਲ ਆਇਆ ਜੀ ਠੀਕ ਹੈ ਹੋਰ ਕੁਝ ਕਹਿਣਾ ਚਾਹੁੰਦੇ ਤੁਸੀਂ ਨਾ ਨਾ ਹੋਰ ਕੁਝ ਨਹੀਂ ਕਹਿਣਾ ਚਾਹੁੰਦਾ ਜੀ ਤੁਹਾਡੇ ਪਿੰਡ ਨੇ ਕਾਫੀ ਸਹਿਯੋਗ ਕੀਤਾ ਜੀ ਤੁਹਾਡਾ ਮੇਰਾ ਪਿੰਡ ਬਹੁਤ ਵਧੀਆ ਹੈ ਜੀ ਚਲੋ ਕਿਸੇ ਤਰ੍ਹਾਂ ਦੀ ਮੈਂ ਪਿਆਰ ਉਹ ਕਰਦਾ ਹਾਂ ਕਿਸੇ ਤਰ੍ਹਾਂ ਦੀ ਡਿਪਰੈਸ਼ਨ ਚ ਨਹੀਂ ਰਹਿਣਾ ਜੀ ਪ੍ਰਸ਼ਾਸਨ ਤੁਹਾਡੇ ਨਾਲ ਹੈ ਤੁਹਾਡੀ ਪੂਰੀ ਹੈਲਪ ਕਰਾਂਗੇ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ ਜਰਜੀਤ ਫੇਰ ਮੈਂ ਟ੍ਰੈਂਟ ਵਿੱਚ ਸੀਗਾ ਦਈ ਨਹੀਂ ਇਹ ਤੁਹਾਡੇ ਪਿਤਾ ਦਾ ਕੀ ਨਾਮ ਹੈ ਮੇਰੇ ਪਿਤਾ ਦਾ ਨਾਮ ਰਾਮਦਾਸ ਕਿੱਥੇ ਰਹਿੰਦੇ ਤੁਸੀਂ ਪਿੰਡ ਲਾਂਗੜਾ ਰਹਿੰਦਾ ਮੈਂ ਹਾਂ ਤੁਸੀਂ ਕਿੱਥੋਂ ਦੇ ਪੋਟੋ ਕੇ ਆਏ ਹੋ ਮੈਂ ਜੁਐਸੇ ਤੋਂ ਆ ਕੇ ਆਇਆ ਹਾਂ ਅੱਜ ਕੱਲ੍ਹ ਆਇ ਸੀ ਆਹ ਕੱਲੇ ਆਏ ਅੱਜ ਕੀ ਹੋਇਆ ਸਵੇਰੇ ਕੀ ਹੋਇਆ ਅੱਜ ਸਵੇਰੇ ਨਾ ਮੈਂ ਟ੍ਰੈਂਟ ਵਿੱਚ ਸੀਗਾ ਮੈਂ ਮਾਤਾ ਮੇਰੀ ਨਾ ਅੱਧਾ ਸੁੱਤੀ ਗਈ ਹੁਣ ਪਤਾ ਨਹੀਂ ਲੱਗਾ ਮੈਂ ਕਿ ਵੀ ਮੈਂ ਸ਼ਾਮ ਨੂੰ ਰਾਤ ਨੂੰ ਸ਼ਾਇਦ ਆਜਮਾ ਨਾ ਤੇ ਮੈਂ ਆ ਜਾਣਾ ਤੇ ਮੇਰੇ ਸੱਤੇ ਮੈਂ ਮੋਟਰਸਾਈਕਲ ਤੇ ਟਾਰ ਕਰਕੇ ਚੱਲ ਗਿਆ ਚਾਚੇ ਬਣੇ ਪੱਜਲੀ ਆਇਆ ਫੋਰਟੋਗਾਲ ਤੋਂ ਉਹ ਕਿੱਥੇ ਗੜ ਸ਼ਰਪ ਆਇਆ ਗੜਸ਼ੰਕਰ ਜੀ ਅੱਛਾ ਉਸ ਤੋਂ ਬਾਅਦ ਫਿਰ ਕਿੱਥੇ ਗਿਆ ਉਹ ਤੋਂ ਬਾਅਦ ਫੇ ਮੈਂ ਬੰਗੀ ਮੈਂ ਮਾਮੇ ਹਣਾਂ ਨੂੰ ਮਿਲਣ ਚੱਲ ਗਿਆ ਅੱਛਾ ਫੇ ਮੈਂ ਉੱਥੇ ਰੈਸਟ ਕੀਤੀ ਰੈਸਟ ਕਰਕੇ ਫੇ ਉਹਦਾ ਚਾਬੀ ਗਮਾ ਮਾਮੇ ਹਣਾਂ ਨੂੰ ਮਿਲ ਕੇ ਫੇ ਮੈਂ ਕਿਹਾ ਚਲ ਮਸੀ ਨੂੰ ਮਿਲਿਆਵਾਂ ਜਾ ਕੇ ਸੈਲੇ ਓਕੇ ਉਹ ਮਸਾਲੇ ਤੋਂ ਆਇਆ ਮਸਾਲੇ ਤੋਂ ਆਇਆ ਅਚਕੀਂ ਚੀ ਹੁਰ ਦੱਸਿਓ ਕਿ ਤੁਹਾਨੂੰ ਕਿਹੜੇ ਟਰੈਵਲ ਏਜੰਟ ਨੇ ਭੇਜਿਆ ਸੀਗਾ ਬਾਹਰ ਮੈਨੂੰ ਕਿਸੇ ਟਰੈਵਲ ਏਜੰਟ ਨੇ ਨਹੀਂ ਭੇਜਿਆ ਦੀ ਮੈਂ ਆਪਣੇ ਆਪਣੇ ਦੇਖੋ ਤੁਹਾਡੇ ਇੱਤੇ ਜੇ ਕਿਸ ਤਰ੍ਹਾਂ ਦਾ ਦਬਾਅ ਹੈ ਸਾਨੂੰ ਦੱਸੋ ਅਸੀਂ ਤੁਹਾਨੂੰ ਨਹੀਂ ਨਹੀਂ ਦਬਾਅ ਕਿਸੇ ਤਰ੍ਹਾਂ ਅਸੀਂ ਤਾਂ ਇਸ ਪ੍ਰਸ਼ਾਸਨ ਤੁਹਾਡੇ ਨਾਲ ਹੈ ਅਸੀਂ ਤੁਹਾਨੂੰ ਮੈਂ ਤੁਹਾਡੀ ਪੂਰੀ ਮਦਦ ਕਰਾਂਗੇ ਜਿਹੜੇ ਵੀ ਕੋਈ ਟਰੈਵਲ ਏਜੰਟ ਨੇ ਤੁਹਾਣਾ ਕੋਈ ਗਲਤ ਗੱਲਬਾਤ ਕੀਤੀ ਹੋਗੀ ਅਸੀਂ ਉਹਦੇ ਖਿਲਾਫ ਲੀਗਲ ਬੰਦੀ ਕਾਰਵਾਈ ਕਰਾਂਗੇ ਤੇ ਤੁਹਾਡੇ ਜੋ ਵੀ ਬੰਦੇ ਪੈਸੇ ਆ ਲੀਗਲ ਕਾਰਵਾਈ ਕਰਨ ਤੋਂ ਤੁਹਾਨੂੰ ਦਵਾਵਾਂਗੇ ਦੱਸੋ ਸਾਨੂੰ ਸਭ ਕੁਝ ਤੁਹਾਡਾ ਬਹੁ ਜੀ ਚਲੋ ਜੋ ਮਾਲਕ ਨੂੰ ਮਨਜ਼ੂਰ ਹੋਣਾ ਤਾਂ ਉਹ ਇਹ ਸੀ ਕਿਸੇ ਆਪਣੇ ਵੀਜ਼ਾ ਫਾਰਮ ਕਿਦਾਂ ਭਰੇ ਸੀਗੇ ਫਾਰਮ ਤਾਂ ਉਹਨੇ ਨਹੀਂ ਭਰੇ ਸੀਗੇ ਅੱਛਾ ਇਹ ਚ ਕਿਸੇ ਦਾ ਕੋਈ ਕਸੂਰ ਨਹੀਂ ਨਾ ਨਾ ਕਿਸੇ ਦਾ ਕੋਈ ਨਹੀਂ ਮੈਕਸੀਕੋ ਤਾਂ ਕਿੱਦਾਂ ਪਹੁੰਚ ਗਏ ਤੁਸੀਂ ਮੈਕਸੀਕੋ ਉੱਥੇ ਜਦੋਂ ਮੈਂ ਨਾ ਦਵੇ ਸੀਗਾ ਜੀ ਅਸੀਂ ਉਹ ਜ ਮੇਰਾ ਵੀਜ਼ਾ ਤੇ ਗਏ ਸੀਗੇ ਜੀ ਉੱਥੇ ਜਿਹਨਾਂ ਦੇ ਉੱਥੇ ਨਾਲ ਟੱਕਰ ਕੇ ਬੰਦਾ ਪਰੰਬਰ ਆ ਦੂਜਾ ਫਰੈਂਡ ਜਿਹਾ ਬਣਿਆ ਕਿੱਥੋਂ ਤੇ ਮੈਕਸੀਕੋ ਚ ਨਹੀਂ ਨਹੀਂ ਉਹ ਜੀ ਦबई ਅੱਛਾ ਫਿਰ ਉਹਦੇ ਨਾਲ ਜਦੋਂ ਉਹ ਕਹਿੰਦਾ ਮੈਂ ਜਾਣਾ ਮੈਂ ਕਿਹਾ ਕਿੱਥੇ ਉਹ ਕਹਿੰਦਾ ਮੈਕਸੀਕੋ ਦਾ ਵੀਜ਼ਾ ਮਿਲ ਜਾਂਦੀ ਹੈ ਅੱਛਾ ਮੈਂ ਕਿਹਾ ਚੱਲ ਮੇਰਾ ਵੀ ਤਾਂ ਕਰਾ ਲੈ ਯਾਰ ਫੇ ਅਸੀਂ ਉਹਦੇ ਅਸੀਂ ਜਾ ਕੇ ਉਹ ਜਹਾਜ਼ ਆਪੂ ਤਾਂ ਵੀਜ਼ਾ ਦਾ ਵੀਜ਼ਾ ਹੋ ਗਿਆ ਪੇਪਰ ਲਾ ਕੇ ਹੁਣ ਅਬੂ ਦਾ ਬੂਤ ਉਹ ਫਲੈਟ ਉਹ ਮਤਲਬ ਦੂਜੀ ਵਿਤਨਿਮ ਦੀ ਕਹਿੰਦਾ ਹੁਣੀ ਆ ਵਿਤਨਿਮ ਤੋਂ ਅਸੀਂ ਉਹਨਾਂ ਵਿਤਨਿਮ ਦਾ ਟੂਰਿਸਟ ਵੀਜ਼ਾ ਲਿਆ ਜੀ ਵਿਤਨਿਮ ਤੋਂ ਫੇ ਅਸੀਂ ਵਿਤਨਿਮ ਜਾ ਕੇ ਅਸੀਂ ਫਿਰ ਤੁਹ ਜਾਓ ਅਨਲ ਮੈਕਸੀਕੋ ਟੈਰਲੈਜੋਲੋਜੀ ਅਸੀਂ ਮੈਕਸੀਕੋ ਪਹੁੰਚ ਗਏ ਅੱਛਾ ਫਫੜੇ ਕਦ ਕੇ ਸੀ ਉੱਥੇ ਬਾਈ ਬਾਈ ਜਨਵਰੀ ਨੂੰ ਅੱਛਾ ਉੱਥੇ ਦੀ ਫੋਟੋ ਕਿ ਕੱਲ ਆਏ ਤੁਸੀਂ ਹੈਨਾ ਕੱਲ ਆਏ ਜੀ ਠੀਕ ਹੈ ਹੋਰ ਕੁਝ ਕਹਿਣਾ ਚਾਹੁੰਦੇ ਤੁਸੀਂ ਨਾ ਨਾ ਹੋਰ ਕੁਝ ਨਹੀਂ ਕਹਿਣਾ ਚਾਹੁੰਦਾ ਜੀ ਤੁਹਾਡੇ ਪਿੰਡ ਨੇ ਕਾਫੀ ਸਹਿਯੋਗ ਕੀਤਾ ਜੀ ਮੇਰਾ ਪਿੰਡ ਬਹੁਤ ਵਧੀਆ ਹੈ ਜੀ ਚਲੋ ਕਿਸੇ ਤਰ੍ਹਾਂ ਦੀ ਮੈਂ ਪਿਆਰ ਉਹ ਕਰਦਾ ਹਾਂ ਕਿਸੇ ਤਰ੍ਹਾਂ ਦੀ ਡਿਪਰੈਸ਼ਨ ਚ ਨਹੀਂ ਰਹਿਣਾ ਜੀ ਪ੍ਰਸ਼ਾਸਨ ਤੁਹਾਡੇ ਨਾਲ ਹੈ ਤੁਹਾਡੀ ਪੂਰੀ ਹੈਲਪ ਕਰਾਂਗੇ ਠੀਕ ਹੈ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ ਦਰਜੀਤ ਸਵੇਰੇ ਮੈਂ ਡਿਵਰਸ਼ਨ ਦੇ ਵਿੱਚ ਸੰਗਤ ਦਈ ਨਹੀਂ ਤੁਹਾਡੇ ਪਿਤਾ ਦਾ ਕੀ ਨਾਮ ਹੈ ਮੇਰੇ ਪਿਤਾ ਦਾ ਨਾਮ ਰਾਮਦਾਸ ਕਿੱਥੇ ਰਹਿੰਦੇ ਤੁਸੀਂ ਪਿੰਡ ਲਾਂਗੜਾ ਰਹਿੰਦਾ ਮੈਂ ਹਾਂ ਤੁਸੀਂ ਕਿੱਥੋਂ ਦੇ ਪੋਟੋ ਕੇ ਆਏ ਹੋ ਮੈਂ ਜੀ ਇੱਥੇ ਤੋਂ ਆ ਗਿਆ ਹਾਂ ਅੱਛਾ ਕੱਲੇ ਆਏ ਸੀ ਆ ਕੱਲੇ ਆਏ ਅੱਜ ਕੀ ਹੋਇਆ ਸਵੇਰੇ ਕੀ ਹੋਇਆ ਅੱਜ ਸਵੇਰੇ ਮੈਂ ਡਿਵਰਸ਼ਨ